ਜੇ ਕੋਈ ਹਾਰਟ ਦਾ ਮਰੀਜ਼ ਆ, ਡਾਕਟਰ ਕਹਿੰਦੇ ਆ ਵੀ ਆਪ ਸਟੰਟ ਪੈਣੇ ਆ, ਕਈਆਂ 'ਚ ਫੁਰਸਤ ਨਹੀਂ ਹੁੰਦੀ ਸਟੰਟ ਪਾਉਣ ਦੀ। ਉਹ ਜਿਹਨੂੰ ਪਤਾ ਸਾਡੇ ਕੋਲ ਆ ਜਾਂਦੇ ਆ, ਅਸੀਂ ਦਵਾਈ ਦਿੰਦੇ, ਉਹਦੇ ਚੌਥੇ ਦਿਨ ਦਰਦ ਬੰਦ ਹੋ ਜਾਂਦੀ ਆ। ਤੇ ਲੱਕ ਦਾ ਦਰਦ ਜਿਹੜਾ ਨਾ, ਭਾਵੇਂ 20 ਸਾਲ ਦੇ ਮਣਕੇ ਹਿੱਲੇ, ਉਹਨੇ 100 ਥਾਂ ਵਿਖਾ ਲਿਆ, ਅਸੀਂ 10 ਮਿੰਟ ਹੀ ਠੀਕ ਕਰ ਦਈਦਾ। ਉਹ 10 ਮਿੰਟ ਕਹਿੰਦਾ ਮੇਰਾ ਲੱਕ ਦਰਦ ਹਟ ਗਿਆ। ਅਸੀਂ ਮਣਕੇ ਠੀਕ ਕਰ ਦਈਦਾ, ਲੱਕ ਦਰਦ ਹਟ ਜਾਂਦਾ ਉਹਦਾ, ਲੱਤ ਦਰਦ ਹੋਣੀ ਹਟ ਜਾਂਦਾ। ਸਰਵਾਈਕਲ ਅਸੀਂ 2 ਮਿੰਟਾਂ ਠੀਕ ਕਰ ਦਈਦਾ, ਭਾਵੇਂ ਕਿੰਨਾ ਵਿਗੜਿਆ ਹੋਵੇ। ਧੌਣ ਦੁਖਦੀ, ਬਾਂਹ ਤਾਂ ਨਹੀਂ ਜਾਂਦੀ, ਉਸ ਵੇਲੇ ਬਾਂਹ ਤਾਂ ਜਾਣ ਲੱਗ ਪੈਂਦੀ ਆ। ਅਸੀਂ ਮੁੜ ਕੇ ਦਵਾਈ ਦੇਣੀ ਆ ਜੀ, ਕਿਤੇ ਵੀ ਨਾੜ ਬਲੌਕ ਆ ਸਰੀਰ ਦੇ ਵਿੱਚ ਖੁੱਲ ਜਾਣੀ ਆ। ਸਾਡੀ ਦਵਾਈ ਇੰਨੀ ਘੈਂਟ ਆ, ਇੰਨੀ ਕਾਮਯਾਬ ਦਵਾਈ ਆ ਨਾ, ਕੈਪਸੂਲ ਸਾਡੇ ਬਣਾਏ ਆ, ਦਵਾਈ ਆਪ ਤਿਆਰ ਕਰਦੇ ਅਸੀਂ। ਇੰਨੇ ਘੈਂਟ ਕੈਪਸੂਲ ਆ ਵੀ ਜਿਹੜਾ ਖਾ ਲੈਂਦਾ 15-20 ਦਿਨਾਂ 'ਚ ਕਹਿੰਦਾ ਵੀ ਸਾਡੇ ਹੱਥ ਪੈਰ ਸੌਣੋਂ ਹਟ ਗਏ ਆ।
ਜਦੋਂ ਅਸੀਂ ਲੈ ਕੇ ਆਏ, ਇੰਨੀਆਂ ਇੰਨੀਆਂ ਬਾਹਾਂ ਤੇ ਇੰਨੀਆਂ ਇੰਨੀਆਂ ਲੱਤਾਂ ਸੀ, ਪੈਪਾਂ ਲੱਗੀਆਂ ਹੋਈਆਂ ਸੀ ਇਹਨੂੰ, ਗਲੇ 'ਚ ਵੀ, ਨੱਕ 'ਚ, ਬਾਥਰੂਮ ਵਾਲੀ। ਜਦੋਂ ਅਸੀਂ ਇਹਨਾਂ ਕੋਲ ਦਵਾਈ, ਪੂਰਾ ਸਰੀਰ ਜਿਹੜਾ ਜਕੜਿਆ ਹੋਇਆ ਸੀਗਾ, ਹਿਲਦਾ ਨਹੀਂ ਸੀਗਾ। ਜਦੋਂ ਇਹਨਾਂ ਕੋਲ ਅਸੀਂ ਦਵਾਈ ਲੈ ਕੇ ਗਏ, 5 ਦਿਨਾਂ ਦੇ ਵਿੱਚ ਇਹਦੇ ਜਾਣੀ ਕਿ ਹੱਥ ਪੈਰ ਖੁੱਲ੍ਹਣੇ ਸ਼ੁਰੂ ਹੋ ਗਏ।
ਮੈਨੂੰ 13 ਸਾਲ ਤੋਂ ਮੇਰਾ ਐਕਸੀਡੈਂਟ ਹੋ ਗਿਆ ਸੀਗਾ। ਮੇਰੇ ਤਿੰਨ ਚਾਰ ਆਪਰੇਸ਼ਨ ਹੋਏ ਆ ਅਤੇ ਮੇਰੀ ਕਮਰ ਦਰਦ ਸੀਗੀ ਅਤੇ ਲੱਤ 'ਚ ਦਰਦ, ਗੁੜਕ ਦੀ ਆਵਾਜ਼ ਆਉਂਦੀ ਸੀ ਗੋਡੇ 'ਚੋਂ। ਡਾਕਟਰ ਕਹਿੰਦੇ ਤੁਹਾਡਾ ਆਪਰੇਟ ਹੋਣਾ। ਨਾਲੇ ਮੇਰੇ ਦਰਦਾਂ ਇੱਕ ਮਿੰਟ ਵੀ ਨਹੀਂ ਹਟਦੀ। ਬਹੁਤ ਦਵਾਈ ਖਾਧੀ, ਅੰਗਰੇਜ਼ੀ ਬਹੁਤ ਖਾਧੀ, ਦੇਸੀ ਬਹੁਤ ਖਾਧੀ। ਫਿਰ ਮੈਂ YouTube 'ਤੇ ਇਹਨਾਂ ਦਾ ਅੰਕਲ ਦਾ ਸਵਰਨ ਵੇਦ ਦਾ ਦੇਖਿਆ ਅਤੇ ਫਿਰ ਮੈਂ ਇਹਨਾਂ ਕੋਲ ਆਈ ਅਤੇ ਇਹਨਾਂ ਨੇ ਮੈਨੂੰ ਦਵਾਈ ਦਿੱਤੀ। ਦਰਦ ਤਾਂ ਮੇਰੀ 10 ਮਿੰਟ 'ਚ ਠੀਕ ਹੋ ਗਈ ਸੀਗੀ। ਉਸੇ ਵੇਲੇ ਦਰਦ ਠੀਕ ਹੋ ਗਈ ਕਿ ਜਿੱਦਾਂ ਮੇਰੇ ਸਰੀਰ 'ਚ ਕੋਈ ਦਰਦ ਹੀ ਨਹੀਂ ਹੈ। ਅਤੇ ਫਿਰ ਮੈਨੂੰ ਦਵਾਈ ਦਿੱਤੀ, ਮੈਨੂੰ 15 ਦਿਨਾਂ 'ਚ ਹੀ ਇੰਨਾ ਜ਼ਿਆਦਾ ਫਰਕ ਪੈ ਗਿਆ 90% ਵੀ ਮੈਨੂੰ ਲੱਗਦਾ ਮੈਨੂੰ ਤਕਲੀਫ ਹੀ ਨਹੀਂ ਹੈ। ਫਿਰ ਮੇਰੇ ਹਸਬੈਂਡ ਵੀ ਨਾਲ ਆਏ ਕਿ ਤੈਨੂੰ ਕਿਹਨਾਂ ਨੇ ਜਾਦੂ ਮੰਤਰ ਕੀਤਾ ਕਿ ਤੈਨੂੰ ਠੀਕ ਕਰ ਦਿੱਤਾ, ਤੈਨੂੰ ਕੋਈ ਠੀਕ ਹੀ ਨਹੀਂ ਕਰਦਾ ਡਾਕਟਰ, ਮੈਂ ਤਾਂ ਕਿਵੇਂ ਹੀ ਮਰ ਜਾਣਾ। ਅਤੇ ਫਿਰ ਉਹਨਾਂ ਨੇ ਦੁਬਾਰਾ ਨਾਲ ਆਏ, ਆਪਣੀ ਵੀ ਉਹਨਾਂ ਨੇ ਦਵਾਈ ਲਈ, ਉਹਨਾਂ ਨੂੰ ਕੁਝ ਪ੍ਰੋਬਲਮ ਸੀ। ਅਤੇ ਮੇਰੇ ਗੋਡੇ ਦੀ ਆਵਾਜ਼ ਵੀ ਹੁਣ ਕੜਕੜ ਦੀ ਆਵਾਜ਼ ਵੀ ਠੀਕ ਹੋ ਗਈ ਹੈ। ਮੈਂ ਆਪਰੇਸ਼ਨ ਤੋਂ ਵੀ ਬਚ ਗਈ ਹਾਂ ਅਤੇ ਮੇਰੀ ਕਮਰ ਦਰਦ, ਮੇਰੇ ਕਦੇ ਦਰਦ ਨਹੀਂ ਹੈ ਸਰੀਰ 'ਚ। ਮੇਰੇ ਸਰੀਰ 'ਚ ਫੁਲਾਵਟ ਵੀ ਬਹੁਤ ਸੀ, ਸਾਰਾ ਸਹੀ ਹੋ ਗਿਆ ਅੰਕਲ ਦਵਾਈ ਲੈਣ ਨਾਲ। ਅਤੇ ਜਿਹੜੇ ਪੇਸ਼ੈਂਟ ਭੇਜੇ ਮੈਂ ਕਮਰ ਦਰਦ ਦੇ, ਸਰਵਾਈਕਲ ਵਾਲੇ, ਕੈਂਸਰ ਵਾਲੇ, ਪੱਥਰੀਆਂ ਵਾਲੇ, ਉਹ ਵੀ ਉਹਨਾਂ ਨੂੰ ਫਰਕ ਹੈ, ਉਹ ਵੀ ਠੀਕ ਹੋ ਰਹੇ।
ਨਾਂ ਭੁੱਲਾ ਸਿੰਘ ਜੀ, ਮੈਂ ਜਲੰਧਰ ਤੋਂ ਆਇਆ ਵਾਂ। ਮੈਨੂੰ ਪ੍ਰੋਬਲਮ ਸੰਗ੍ਰਹਿਣੀ ਦੀ ਵੀ ਸੀ। ਨੰਬਰ 2 'ਤੇ ਮੇਰੇ ਸਿਰ ਦੇ ਵਿੱਚ ਮਤਲਬ ਖੁਜਲੀ ਰਹਿੰਦੀ ਸੀ। ਜਦੋਂ ਪੱਗ ਬੰਨ੍ਹਦਾ ਸੀ ਤਾਂ ਜੀਅ ਕਰਦਾ ਸੀ ਪੱਗ ਉਤਾਰ ਦੇਵਾਂ, ਜ਼ਿਆਦਾ ਫਿਰ ਖੁਜਲੀ ਕਰਦਾ ਰਹਿੰਦਾ ਸੀ। ਅਤੇ ਮਤਲਬ ਫਿਰ ਸਿਰ ਜਲਦੀ ਧੋ ਲੈਣਾ, ਫਿਰ 2 ਕੁ ਦਿਨਾਂ ਬਾਅਦ ਫਿਰ ਉੱਦਾਂ ਹੀ ਖੁਰਕ ਹੋਣ ਲੱਗ ਪੈਣੀ ਜ਼ਿਆਦਾ ਮੇਰੇ। ਉਹ ਮੈਂ ਦਵਾਈ ਲਈ ਹੈ, ਸੰਗ੍ਰਹਿਣੀ ਦੀ ਦਵਾਈ ਲਈ, ਉਹ ਵੀ ਠੀਕ ਹੋ ਗਈ ਮੇਰੀ। ਕੰਨਾਂ 'ਚ ਖੁਜਲੀ ਹੁੰਦੀ ਸੀ, ਉਹ ਕੰਨਾਂ 'ਚ ਪਾਉਣ ਵਾਲੀ ਦਵਾਈ ਲਈ, ਉਹ ਵੀ ਠੀਕ ਹੋ ਗਈ ਮੇਰੀ। ਬਾਕੀ ਮੇਰੇ ਨਾਲ ਜਿੱਦਾਂ ਮੈਂ ਬੈਠਦਾ ਸੀ, ਬੈਠ ਕੇ ਗੁਰਦੁਆਰੇ ਜਾਣਾ ਸਵੇਰੇ, ਜਦੋਂ ਉੱਠਦਾ ਅਰਦਾਸ ਟਾਈਮ 'ਤੇ ਉੱਠਣਾ ਤਾਂ ਮੈਨੂੰ ਚੱਕਰ ਜਿਹਾ ਆ ਜਾਣਾ, ਮਾੜਾ ਜਿਹਾ ਨਾ ਇੱਦਾਂ ਮਹਿਸੂਸ ਹੋਣਾ, ਅੱਖਾਂ ਦੇ ਅੱਗੇ ਹਨੇਰਾ ਜਿਹਾ ਆਉਣਾ। ਉਹ ਵੀ ਅੰਕਲ ਨੇ ਮੈਂ ਦਵਾਈ ਦੇ ਦਿੱਤੀ, ਮੈਨੂੰ ਉਹਦੀ ਬਾਅਦ 'ਚ ਦਿੱਤੀ ਹੈ, ਕਹਿੰਦਾ ਜੀ ਬਾਅਦ 'ਚ ਲੈ ਜਾਈਂ। ਉਹ ਦਵਾਈ ਮੈਂ 15 ਕੁ ਦਿਨ ਖਾਧੀ ਅਤੇ ਉਹਦੇ ਨਾਲ ਮੈਨੂੰ ਉਹ ਵੀ ਹੁਣ ਹਟ ਗਿਆ, ਉਹ ਵੀ ਨਹੀਂ, ਮਤਲਬ ਕੁਛ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਨੰਬਰ 4 'ਤੇ ਮੇਰਾ ਖੂਨ ਜਿਹੜਾ ਇਹ ਬਹੁਤ ਘੱਟ ਸੀ, ਉਹਦੀ ਮਾਤਰਾ ਪੂਰੀ ਹੋ ਗਈ ਹੈ। ਜਿੱਦਾਂ ਮੇਰਾ ਪਰਿਵਾਰ ਸੀ, ਘਰ ਦੀ ਵਾਈਫ ਮੇਰੀ, ਉਹਨਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਸੀ। ਉਹਨਾਂ ਦੀ ਤਾਂ ਇੰਨੀ ਪ੍ਰੋਬਲਮ ਸੀ ਕਿ ਮਤਲਬ ਉਹਦਾ ਹੱਲ ਹੀ ਨਹੀਂ ਸੀ ਮੇਰੇ ਕੋਲ ਹੈਗਾ। ਮੈਂ MHB ਦਿਖਾ, ਡਾਕਟਰ ਚੰਡੀਗੜ੍ਹ ਵਾਲੇ, ਉਹਨਾਂ ਨੂੰ ਜਲੰਧਰ ਉਹਨਾਂ ਨੇ ਲਈਆਂ ਅਪੁਆਇੰਟਮੈਂਟਾਂ ਉਹਨਾਂ ਕੋਲੋਂ 3-4 ਵਾਰੀ ਉਹਨਾਂ ਕੋਲ ਹੀ ਦਵਾਈ ਦਵਾਈ, ਲੇਕਿਨ ਕੋਈ ਫਰਕ ਨਹੀਂ ਪਿਆ। ਉਹਨਾਂ ਦੀਆਂ ਦਵਾਈਆਂ ਵੀ ਇੰਨੀਆਂ ਮਹਿੰਗੀਆਂ ਸੀ ਅਤੇ ਇਲਾਜ ਵੀ ਉਹਨਾਂ ਕੋਲੋਂ ਕਰਾਇਆ, ਲੇਕਿਨ ਕੋਈ ਸਾਨੂੰ ਫਾਇਦਾ ਨਹੀਂ ਉਹਨਾਂ ਕੋਲ ਵੀ ਹੋਇਆ। ਫਿਰ ਮੈਂ ਹੋਸਪਿਟਲ ਤੋਂ ਵੀ ਅਸੀਂ ਇਲਾਜ ਕਰਾਉਂਦੇ ਰਹੇ ਹਾਂ, ਜਿੱਥੋਂ ਕਿ ਸਾਨੂੰ ਫਰੀ ਸੇਵਾ ਮਿਲਦੀ ਸੀ, ਉੱਥੋਂ ਵੀ ਦਿਖਾਇਆ, ਉੱਥੋਂ ਵੀ ਕੋਈ ਫਰਕ ਨਹੀਂ ਪਿਆ। ਹਰ ਡਾਕਟਰ ਇਹੀ ਕਹਿੰਦਾ ਸੀ ਕਿ ਤੇਰੇ ਘੁੱਟਨਿਆਂ ਦੇ ਵਿੱਚ ਆ ਗਿਆ ਗੈਪ, ਇਹਦਾ ਆਪਰੇਸ਼ਨ ਹੋਣਾ, ਘੁੱਟਨੇ ਬਦਲੀ ਹੋਣੇ ਨੇ। ਅਤੇ ਪਰ ਇਹ ਕਹਿੰਦੀ ਸੀ ਮੈਂ ਨਹੀਂ ਆਪਰੇਸ਼ਨ ਕਰਾਉਣਾ, ਮੈਂ ਇਹੀ ਦਵਾਈ ਦਵੂਈ ਖਾ ਕੇ ਅਤੇ ਠੀਕ ਰਹਿਣਾ ਮੈਂ। ਇਹ ਜਦੋਂ ਕਦੀ ਜਾਂਦੀ ਸੀ ਉੱਥੇ ਲਾਗੇ ਆਪਣੇ ਕਲੀਨਿਕਾਂ ਹੈਗੀਆਂ ਨੇ ਬਥੇਰੀਆਂ ਜਲੰਧਰ ਕੈਂਟ ਦੇ ਵਿੱਚ, ਇਹਨੇ ਜਾ ਕੇ ਜਾਣਾ, ਕਦੀ ਟੀਕੇ ਲਵਾ ਲੈਣੇ, ਟੀਕੇ ਲਵਾ ਕੇ 2-4 ਦਿਨ ਫਿਰ ਠੀਕ ਹੋਏ ਨਾ, ਫਿਰ ਮੈਨੂੰ ਤੰਗ ਕਰਨਾ, ਮੈਨੂੰ ਲੈ ਕੇ ਨਹੀਂ ਤੂੰ ਜਾਂਦਾ, ਮੈਨੂੰ ਲੈ ਕੇ ਨਹੀਂ ਜਾਂਦਾ। ਮੈਂ ਕਿਹਾ ਹੁਣ ਸਾਰੇ ਡਾਕਟਰਾਂ ਨੂੰ ਤਾਂ ਮੈਂ ਦਿਖਾ ਲਿਆ ਵੀ, ਵੱਡੇ ਤੋਂ ਵੱਡੇ ਹੋਸਪਿਟਲ 'ਚ ਦਿਖਾ ਲਿਆ, ਹੁਣ ਮੇਰੇ ਕੋਲ ਮਸਲਾ ਤਾਂ ਕੋਈ ਹੈ ਨਹੀਂ। ਉਹ ਪਤਾ ਨਹੀਂ ਇਹਨਾਂ ਅੰਕਲ ਦਾ ਕਿੱਥੋਂ ਨੰਬਰ ਕੱਢਿਆ, YouTube ਤੋਂ ਕੱਢਿਆ, ਕਿੱਥੋਂ ਮਿਲਿਆ ਇਹਨੂੰ। ਅੰਕਲ ਨਾਲ ਫਿਰ ਇਹਦਾ ਸੰਪਰਕ ਹੋਇਆ, ਮੇਰੇ ਤੋਂ ਚੋਰੀ ਆਈ ਹੈ, ਆ ਕੇ ਅਤੇ ਫਿਰ ਦਵਾਈ ਲੈ ਕੇ ਗਈ ਹੈ। ਫਿਰ ਮੈਨੂੰ ਪਤਾ ਲੱਗਾ, ਕਹਿੰਦੀ, ਮੈਂ ਕਿਹਾ ਤੈਨੂੰ ਹੁਣ ਕਿੱਦਾਂ ਤੂੰ ਤੁਰੀ ਫਿਰਦੀ ਠੀਕ ਠਾਕ? ਕਹਿੰਦੀ ਮੈਂ ਦਵਾਈ ਲਿਆਂਦੀ ਹੈ। ਅਤੇ ਮੈਂ ਕਿਹਾ ਲਿਆਂਦੀ, ਜਿੱਥੋਂ ਦਵਾਈ ਲਿਆਂਦੀ ਮੈਨੂੰ ਵੀ ਨਾਲ ਲੈ ਕੇ ਚੱਲ। ਫਿਰ ਮੈਂ ਵੀ ਜਾ ਕੇ ਦੇਖਾਂ, ਮੈਂ ਵੀ ਆਪਣੀ ਲੈਣੀ, ਮੇਰੇ ਵੀ ਪ੍ਰੋਬਲਮ ਰਹਿੰਦੀ ਹੈ। ਫਿਰ ਮੈਂ ਵੀ ਅੰਕਲ ਕੋਲ ਆਇਆ, ਮੈਂ ਆਪਣੀ ਦਵਾਈ ਲੈ ਕੇ ਗਿਆ ਵਾਂ ਪਹਿਲੀ ਵਾਰ, ਦੂਜੀ ਵਾਰ, ਤੀਜੀ ਵਾਰ, ਅਤੇ ਮੇਰੇ ਸੰਗ੍ਰਹਿਣੀ ਦੇ ਸਾਰੀ ਕੁਛ ਠੀਕ ਹੋ ਗਿਆ ਵੇ। ਅਤੇ ਕਈ ਮੇਰੀਆਂ ਮਤਲਬ ਕਈ ਸਮੱਸਿਆ ਸੀ, ਫਿਰ ਕਈ ਮੇਰੇ ਸੱਜਣ ਮਿੱਤਰ ਵੀ ਮਿਲੇ ਆ, ਉਹਨਾਂ ਨੂੰ ਵੀ ਮੈਂ ਭੇਜਿਆ ਵੇ, ਉਹਨਾਂ ਦੀ ਵੀ ਸਮੱਸਿਆ ਠੀਕ ਹੋਈਆਂ ਨੇ। ਲੈਟਰਿੰਗ ਆਉਂਦੀ ਸੀ, ਜਿੱਦਾਂ ਖਾਧਾ ਪੀਤਾ ਪਚਣਾ ਨਹੀਂ ਉਹ, ਦਿਨ 'ਚ 3-4 ਵਾਰੀ, ਕਈ ਵਾਰੀ ਜ਼ਿਆਦਾ ਵੀ ਆ ਜਾਂਦੀ ਸੀ। ਹੁਣ ਨਹੀਂ ਉਹ ਨਹੀਂ ਰਿਹਾ ਹੁਣ। ਅਸੀਂ ਕਪੂਰਥਲੇ ਆਏ ਆ, ਸਵਰਨ ਵੈਦ ਕੋਲ ਆਏ ਆ।
ਨਾੜਾਂ ਬਲੋਕ ਜਾਂ ਫਿਰ ਜਿਹੜੀਆਂ ਵੱਖ-ਵੱਖ ਸਮੱਸਿਆਵਾਂ ਨੇ, ਸਾਡੇ ਨਾਲ ਨੇ Vaid Swaran Singh, ਅੱਡਾ ਮੰਗੂਪੁਰ, ਸਰਪੰਚ ਸਾਹਿਬ ਵੀ ਨੇ ਤੇ ਇਹਨਾਂ ਦਾ ਕਾਫੀ ਸਮੇਂ ਦਾ ਤਜਰਬਾ ਹੈ ਆਯੁਰਵੈਦਿਕ ਦੇ ਉੱਪਰ। ਵੈਦ ਜੀ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਜੀ, ਤੇ ਦੋਸਤੋ ਇੱਕ ਹੋਰ ਮੈਂ ਦੱਸ ਦੇਵਾਂ ਕਿ ਇਹਨਾਂ ਦੇ ਨਾ ਪਿੱਛੇ ਸਾਡੇ ਵੈਦ ਸੁਖਜਿੰਦਰ ਸਿੰਘ, ਇਹਨਾਂ ਦੇ ਬੇਟੇ ਵੀ ਬੈਠੇ ਨੇ। ਵੈਦ ਜੀ, ਸਵਾਗਤ ਹੈ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਵੈਦ ਸੁਖਜਿੰਦਰ ਸਿੰਘ ਤੁਹਾਡਾ ਇੱਥੇ ਆਉਣ ਤੇ ਬਹੁਤ ਧੰਨਵਾਦ ਕਰਦਾ ਜੀ।
ਜੀ ਵੈਦ ਜੀ, ਕੀ ਕਹਿਣਾ ਚਾਹੋਗੇ, ਜਿਵੇਂ ਨਾੜਾਂ ਬਲੋਕੇਜ ਦੀ ਗੱਲ ਆਉਂਦੀ ਹੈ ਜਾਂ ਫਿਰ ਦਰਦਾਂ ਦੀ ਗੱਲ ਹੋ ਜਾਂਦੀ ਹੈ ਜੀ?
ਦੇਖੋ ਜੀ, ਅੱਜ ਕੱਲ੍ਹ ਲੱਕ ਦੇ ਮਰੀਜ਼ ਬਹੁਤ ਆ। ਕੋਈ 20-20 ਸਾਲ ਦੇ ਚੀਕਾਂ ਮਾਰਦੇ ਆ ਵੀ ਸਾਡੇ ਮਣਕੇ ਹਿੱਲੇ ਹੋਏ ਆ, ਅਸੀਂ 50 ਥਾਂ 'ਤੇ ਵਿਖਾਤੇ ਆ, ਉੱਥੇ ਵਿਖਾਏ ਆ, ਸਾਨੂੰ ਆਰਾਮ ਨਹੀਂ ਆ ਰਿਹਾ। ਸਰਵਾਈਕਲ ਦੇ ਬਹੁਤ ਮਰੀਜ਼ ਆ, ਚੱਕਰ ਆਉਣ ਲੱਗ ਪੈਂਦੇ ਆ। ਕਈਆਂ ਦੇ ਲੱਕ ਦਾ ਦਰਦ ਹੋ ਕੇ ਅਤੇ ਉਹ ਮਣਕੇ ਜਿਹੜੇ ਆ ਉਹ ਨਾੜਾਂ ਦੱਬ ਦਿੰਦੇ ਆ। ਉਹ ਥੱਲੇ ਕਿਸੇ ਲੱਤ ਸੱਜੀ 'ਚ ਦਰਦ ਪੈਂਦੀ ਆ, ਕਈ ਖੱਬੀ ਪੈਂਦੀ ਆ, ਕਈ ਲੱਤਾਂ ਹੀ ਖੜ੍ਹ ਜਾਂਦੀਆਂ, ਹੱਥ ਪੈਰ ਸੌਂਦੇ ਆ, ਬੁਰੇ ਹਾਲ ਆ। ਜਿਹੜੇ ਸਾਡੇ ਕੋਲ ਆਉਂਦੇ ਆ ਨਾ ਇੱਦਾਂ, ਜਿਹੜੇ ਸਾਡੀ ਵੀਡੀਓ ਦੇਖਦੇ ਆਉਂਦੇ ਜਾਂ ਜਿਹੜੇ ਠੀਕ ਹੁੰਦੇ ਉਹ ਦੱਸੀ ਜਾਂਦੇ ਉਹਨਾਂ ਨੂੰ। ਅਤੇ ਲੱਕ ਦਾ ਦਰਦ ਜਿਹੜਾ ਨਾ, ਭਾਵੇਂ 20 ਸਾਲ ਦੇ ਮਣਕੇ ਹਿੱਲੇ, ਉਹਨੇ 100 ਥਾਂ ਵਿਖਾ ਲਿਆ, ਅਸੀਂ 10 ਮਿੰਟ ਹੀ ਠੀਕ ਕਰ ਦਈਦਾ। ਉਹ 10 ਮਿੰਟ ਕਹਿੰਦਾ ਮੇਰਾ ਲੱਕ ਦਰਦ ਹਟ ਗਿਆ। ਅਸੀਂ ਮਣਕੇ ਠੀਕ ਕਰ ਦਈਦੇ, ਲੱਕ ਦਰਦ ਹਟ ਜਾਂਦਾ ਉਹਦਾ, ਲੱਤ ਦਰਦ ਹੋਣੀ ਹਟ ਜਾਂਦਾ।
ਸਰਵਾਈਕਲ ਅਸੀਂ 2 ਮਿੰਟਾਂ ਠੀਕ ਕਰ ਦਈਦਾ, ਭਾਵੇਂ ਕਿੰਨਾ ਵਿਗੜਿਆ ਹੋਵੇ। ਧੌਣ ਦੁਖਦੀ, ਬਾਂਹ ਤਾਂ ਨਹੀਂ ਜਾਂਦੀ, ਉਸ ਵੇਲੇ ਬਾਂਹ ਤਾਂ ਜਾਣ ਲੱਗ ਪੈਂਦੀ ਆ। ਅਸੀਂ ਮੁੜ ਕੇ ਦਵਾਈ ਦੇਣੀ ਆ ਜੀ, ਕਿਤੇ ਵੀ ਨਾੜ ਬਲੌਕ ਆ ਸਰੀਰ ਦੇ ਵਿੱਚ ਖੁੱਲ੍ਹ ਜਾਣੀ ਆ। ਸਾਡੀ ਦਵਾਈ ਇੰਨੀ ਘੈਂਟ ਆ, ਇੰਨੀ ਕਾਮਯਾਬ ਦਵਾਈ ਆ ਨਾ, ਕੈਪਸੂਲ ਸਾਡੇ ਬਣਾਏ ਆ, ਦਵਾਈ ਆਪ ਤਿਆਰ ਕਰਦੇ ਅਸੀਂ। ਇੰਨੇ ਘੈਂਟ ਕੈਪਸੂਲ ਆ ਵੀ ਜਿਹੜਾ ਖਾ ਲੈਂਦਾ 15-20 ਦਿਨਾਂ 'ਚ ਕਹਿੰਦਾ ਵੀ ਸਾਡੇ ਹੱਥ ਪੈਰ ਸੌਣੋਂ ਹਟ ਗਏ ਆ। ਅਸੀਂ ਉਹ ਸਾਡੀ ਸਪਲਾਈ ਜਿਹੜੀ ਆ ਉੱਦਾਂ ਔਨਲਾਈਨ ਵੀ ਜਾਂਦੀ ਆ ਕੈਪਸੂਲਾਂ ਦੀ। ਕਈ ਸਾਡੀ ਦਵਾਈ ਜਦੋਂ ਲੱਤ ਪੈਰ ਸੌਂਦੇ ਆ, ਉਹ ਸਾਡੀ ਦਵਾਈ ਮੰਗਵਾ ਕੇ ਖਾਈ ਜਾਂਦੇ, ਠੀਕ ਹੋ ਜਾਂਦੇ ਆ। ਤੇ ਇਹ ਜੀ ਅਸੀਂ ਲੱਕ ਦਾ ਮਰੀਜ਼ ਹੋਵੇ 10 ਮਿੰਟਾਂ ਠੀਕ ਕਰ ਦਈਦਾ, ਭਾਵੇਂ 20 ਸਾਲ ਦਾ ਰੋਂਦਾ।
ਤੇ ਦਵਾਈ ਜਿਹੜੀ ਨਾਲ ਦਿੰਦੇ ਹੋ ਕਿੰਨਾ ਚਿਰ ਖਾਣੀ ਪੈਂਦੀ ਹੈ?
ਦਵਾਈ ਕਿਸੇ ਨੂੰ 1.5 ਮਹੀਨਾ ਖਾਣੀ ਪੈਂਦੀ, ਕਿਸੇ ਨੂੰ ਮਹੀਨਾ, ਕਿਸੇ 2 ਮਹੀਨੇ ਖਾਣੀ ਪਈ। ਜਿੱਦਾਂ ਜਿੱਦਾਂ ਜ਼ਿਆਦਾ ਲੱਤਾਂ ਖੜੀਆਂ ਵਾ ਜਾਂ ਲੱਤਾਂ ਜ਼ਿਆਦਾ ਨਾੜੀਆਂ ਬਲੋਕ ਆ, ਉਹਨੂੰ ਜ਼ਿਆਦਾ ਚਿਰ। ਜੇ ਕੋਈ ਹਾਰਟ ਦਾ ਮਰੀਜ਼ ਆ, ਡਾਕਟਰ ਕਹਿੰਦੇ ਵੀ ਆਪ ਸਟੰਟ ਪੈਣੇ ਆ, ਤੇ ਉਹ ਜੀ ਫਿਰ ਉਹ ਚਲੋ ਜੇ ਉਹ ਵਿਚਾਰੇ ਕਈਆਂ 'ਚ ਫੁਰਸਤ ਨਹੀਂ ਹੁੰਦੀ ਸਟੰਟ ਪਾਉਣ ਦੀ, ਉਹ ਜਿਹਨੂੰ ਪਤਾ ਸਾਡੇ ਕੋਲ ਆ ਜਾਂਦੇ, ਅਸੀਂ ਦਵਾਈ ਦਿੰਦੇ, ਉਹਦੇ ਚੌਥੇ ਦਿਨ ਦਰਦ ਬੰਦ ਹੋ ਜਾਂਦੀ ਆ। 3 ਮਹੀਨੇ ਦਵਾਈ ਪਿਆਉਣੀ ਉਹਨੂੰ ਅਸੀਂ ਤੇ ਨਾਲ ਕੈਪਸੂਲ ਦੇਣੇ ਆ, ਤੇ ਉਹਦੀ ਸਟੰਟ ਪੈਣ ਦੀ ਜਿਹੜੀ ਸਮੱਸਿਆ ਉਹ ਹਟ ਜੇ, ਮੁੜ ਕੇ ਨਾੜਾਂ ਨਾੜ ਨਾੜ ਖੁੱਲ੍ਹ ਜਾਂਦੀ ਸਰੀਰ ਦੀ, ਕਿਤੇ ਹੋਰ ਹੀ ਸਰੀਰ ਦੇ ਨਾੜਾਂ ਖੁੱਲ੍ਹ ਜਾਂਦੀਆਂ, ਹਾਰਟ ਦੀ ਨਾੜਾਂ ਵੀ ਖੁੱਲ੍ਹ ਜਾਂਦੀਆਂ, ਬਿਲਕੁਲ ਬੰਦਾ ਤੰਦਰੁਸਤ ਹੋ ਜਾਂਦਾ।
ਇੱਕ ਵੈਸੇ ਜੀ ਜਿਵੇਂ ਕੋਈ ਮਰੀਜ਼ ਉਹਦਾ BP ਵੱਧਦਾ ਬਹੁਤ ਜ਼ਿਆਦਾ, ਜਿਵੇਂ ਤੁਸੀਂ ਗੱਲ ਕਰੀਏ ਸਟੰਟ ਪੈਣ ਦੀ, ਮਰੀਜ਼ ਨੂੰ ਨਿਸ਼ਾਨੀਆਂ ਕੀ ਹੁੰਦੀਆਂ ਨੇ, ਮਰੀਜ਼ ਨੂੰ ਸਮੱਸਿਆ ਕਿਵੇਂ ਪਤਾ ਲੱਗਦਾ ਵੀ ਮੈਨੂੰ ਇਹ ਸਮੱਸਿਆ ਹੋ ਰਹੀ ਹੈ ਜਾਂ ਹੋ ਸਕਦੀ ਹੈ?
ਦੇਖੋ ਜੀ, ਮਰੀਜ਼ ਨੂੰ ਸਮੱਸਿਆ ਦਾ ਪਤਾ ਲੱਗ ਜਾਂਦਾ ਜੀ, ਉਹਨੂੰ ਸਾਹ ਚੜ੍ਹਨਾ, BP high ਹੋਣਾ, ਜੋ ਨਾੜਾਂ ਬਲੋਕ ਹੋਣੀਆਂ, ਉਹ ਖੂਨ ਦਾ ਸਰਕਲ ਨਹੀਂ ਚੱਲਦਾ ਤਾਂ ਫਿਰ ਦਿਲ ਦਾ ਜ਼ੋਰ ਲੱਗਣਾ, BP high ਹੋਣ ਲੱਗ ਪੈਣਾ। ਜਦੋਂ ਸਮੱਸਿਆ ਆਉਂਦੀ, ਅਸੀਂ ਜੇ ਦਵਾਈ ਪਿਆਈ ਜਾਂਦੇ ਹਾਂ, ਉਹ ਦਵਾਈ ਸਾਡੀ ਬੰਦਾ ਲਈ ਜਾਂਦਾ, ਉਹਦਾ ਬਿਲਕੁਲ BP ਮੁੜ ਕੇ ਸੈੱਟ ਹੋ ਜਾਂਦਾ ਤੇ ਉਹਦੇ ਹੱਥ ਨਾੜਾਂ ਵੀ ਖੁੱਲ੍ਹ ਜਾਂਦੀਆਂ ਤੇ ਉਹਦਾ ਦਿਲ ਦਾ ਜ਼ੋਰ ਲੱਗਣੋਂ ਹਟ ਜਾਂਦਾ ਤੇ ਉਹ ਨਾੜਾਂ ਖੁੱਲ੍ਹ ਜਾਂਦੀਆਂ, ਬੰਦਾ ਠੀਕ ਹੋ ਜਾਂਦਾ, ਤੰਦਰੁਸਤ ਹੋ ਜਾਂਦਾ। ਬੰਦਾ 15 ਦਿਨ ਹੀ ਕਹਿੰਦਾ ਮੈਂ ਬਚ ਗਿਆ, ਚੌਥੇ ਦਿਨ ਦਰਦ ਹਟ ਜਾਂਦਾ ਦਿਲ ਤੋਂ ਉਹਦਾ। ਹਾਂਜੀ। ਕੋਈ ਹੱਥ ਪੈਰ ਖੜੇ ਆ, ਬਾਂਹ ਮੁੜੀ ਆ, ਜਦੋਂ ਅਧਰੰਗ ਦਾ ਅਟੈਕ ਹੋਇਆ ਕਹਿੰਦੇ, ਉਹ ਵੀ ਅਸੀਂ 3-4 ਮਹੀਨਿਆਂ 'ਚ ਬਿਲਕੁਲ ਬੰਦਾ ਠੀਕ ਹੋ ਜਾਂਦਾ। ਭਾਵੇਂ ਬਿਲਕੁਲ ਹੀ ਹੱਥ ਉਹਦਾ ਨਹੀਂ ਚੱਲਦਾ, ਬਾਂਹ ਨਹੀਂ ਚੱਲਦੀ, ਕੋਈ ਵਾਕਰ ਨਾਲ ਤੁਰਦਾ ਵਾ, ਕੋਈ ਵੀਲ ਚੇਅਰ 'ਤੇ ਆਉਂਦਾ ਵਾ, ਠੀਕ ਹੋ ਜਾਂਦੇ ਆ। ਹਾਂਜੀ।
ਜੀ ਇੱਕ ਕੁਛ ਲੋਕ ਹੁੰਦੇ ਨੇ ਜਿਹੜੇ ਕੁਛ ਲੋਕਾਂ ਨੂੰ ਤਾਂ ਖਾਧਾ ਪੀਤਾ ਲੱਗਦਾ ਨਹੀਂ, ਕੋਈ ਇਸ ਤਰ੍ਹਾਂ ਦੇ ਵੀ ਹੁੰਦੇ ਨੇ, ਕਮਜ਼ੋਰ ਜਿਹੇ ਸਰੀਰ ਹੁੰਦੇ ਨੇ। ਕੁਛ ਲੋਕ ਉਹ ਵੀ ਨੇ ਜਿਹੜੇ ਜਦੋਂ ਖਾਣਾ ਪੀਣਾ ਖਾਂਦੇ ਨੇ ਉਹਨਾਂ ਨੂੰ ਨਾਲ ਦੀ ਨਾਲ ਹਾਜਤ ਜਾਣਾ ਪੈਂਦਾ, ਉਹਨਾਂ ਨੂੰ ਮਤਲਬ ਕਿ ਪੇਟ ਸਾਫ਼ ਕਰਨ ਵਾਸਤੇ ਜਾਣਾ ਪੈਂਦਾ, ਅਤੇ ਜੇ ਕਈ ਵਾਰੀ ਤਾਂ ਖਾਣਾ ਖਾਣ ਸਾਰ ਹੀ ਲੈਟਰੀਨ ਆ ਜਾਂਦੀ ਹੈ, ਤਾਂ ਇਹ ਸਮੱਸਿਆ ਕੀ ਹੁੰਦੀ ਹੈ?
ਉਹ ਸਮੱਸਿਆ ਹੈ ਜੀ, ਉਹਨੂੰ ਆਪਾਂ ਕਹਿੰਦੇ ਸੰਗ੍ਰਹਿਣੀ। ਸੰਗ੍ਰਹਿਣੀ ਨਾਂ ਉਹਦਾ ਤਾਂ ਵੀ ਸੰਗ ਰਹਿਣੀ ਵੀ ਸਾਰੀ ਉਮਰ ਜਾਣੀ ਨਹੀਂ, ਇਹ ਠੀਕ ਨਹੀਂ ਹੋਣੀ। ਸਾਡੇ ਕੋਲ ਬਹੁਤ ਮਰੀਜ਼ ਆਉਂਦੇ ਆ ਇਹਦੇ, ਜਿਹੜੇ ਰੋਟੀ ਖਾਂਦੇ ਆ ਉਸ ਵੇਲੇ ਵੱਟ ਪੈ ਕੇ ਲੈਟਰਨ ਆ ਜਾਂਦੀ ਆ। ਕੋਈ ਕਹਿੰਦਾ 10 ਵਾਰੀ ਲੈਟਰਨ ਆ ਜਾਂਦੀ ਆ, ਕੋਈ ਕਹਿੰਦਾ 15 ਵਾਰੀ ਆ ਜਾਂਦੀ ਆ, 5 ਵਾਰੀ ਆ ਜਾਂਦੀ ਆ। ਬਹੁਤ ਬੁਰੇ ਹਾਲ ਵਾਲੇ ਆਉਂਦੇ ਆ, ਉਹਨਾਂ ਨੂੰ ਖਾਧਾ ਪੀਤਾ ਲੱਗਦਾ ਨਹੀਂ। ਕਈਆਂ ਦੇ ਵਿਚਾਰੇ ਸੁੱਕ ਜਾਂਦੇ ਫਿਰ ਆਪਣੇ, ਕਈ ਫਿਰ ਕਹਿੰਦੇ ਤੁਸੀਂ ਫਰੂਟ ਹੀ ਖਾਈ ਚਲੋ, ਨਾ ਖਾਣਾ ਖਾਓ। ਅਸੀਂ ਦਵਾਈ ਦਿੰਦੇ ਜਿਹੜੀ ਸਾਡੀ ਦਵਾਈ ਨਾਲ ਪਹਿਲੀ ਖੁਰਾਕ ਨਾਲ ਫਰਕ ਪੈ ਜਾਂਦਾ, ਵੱਟ ਪੈਣੋਂ ਪਹਿਲੀ ਖੁਰਾਕ ਨਾਲ ਹਟ ਜਾਂਦਾ ਉਹਦੇ।
ਮਰੀਜ਼ ਅਸ਼ ਅਸ਼ ਕਰਦੇ ਆ ਕੇ ਕਹਿੰਦੇ ਵੀ ਇਹ ਬਚ ਗਏ ਅਸੀਂ। ਪਹਿਲੀ ਖੁਰਾਕ ਨੇ ਉਹਨਾਂ ਦਾ ਕਹਿੰਦਾ ਤੁਹਾਨੂੰ ਪਹਿਲੀ ਖੁਰਾਕ ਨਾਲ ਫਰਕ ਪੈ ਜਾਣਾ। ਸਾਡੀ ਦਵਾਈ ਉਹਨਾਂ ਪਹਿਲੀ ਖੁਰਾਕ ਲਈ ਆ, ਰੋਟੀ ਖਾਣ ਲੱਗਿਆ ਖਾ ਕੇ ਪਾਣੀ ਪੀ ਲੈਣਾ ਤਾਂ ਪਹਿਲੀ ਖੁਰਾਕ ਨਾਲ ਫਰਕ ਪੈਣਾ ਸ਼ੁਰੂ ਹੋ ਜਾਂਦਾ। ਉਹ ਕੋਈ ਮਹੀਨਾ, 2 ਮਹੀਨੇ, 3 ਮਹੀਨੇ ਦਵਾਈ ਖਾਂਦੇ ਤਾਂ ਰੈਡੀ ਹੋ ਜਾਂਦੇ, ਫਿਰ ਉਹ ਬੰਦਾ ਜਿੱਦਾਂ ਮਰਜ਼ੀ ਖੁਰਾਕ ਖਾਵੇ ਸਭ ਕੁਝ ਠੀਕ ਹੋ ਜਾਂਦਾ।
ਜੀ।
ਹਾਂਜੀ।
ਤੇ ਇੱਕ ਮੈਂ ਜੀ ਹੋਰ ਹੈ, ਜਿਵੇਂ ਅੱਜ ਕੱਲ੍ਹ ਨਾ ਪ੍ਰਦੂਸ਼ਣ ਕਾਰਨ ਅਲਰਜੀ ਤਾਂ ਵੈਸੇ ਵੀ ਚਲੋ ਸਰੀਰ ਨੂੰ ਹੋ ਸਕਦੀ ਹੈ, ਜੱਦੀ ਪੁਸ਼ਤੀ ਵੀ ਕਈ ਵਾਰੀ ਹੁੰਦਾ, ਸਾਹ ਦਮੇ ਦੇ ਰੋਗੀ ਹੁੰਦੇ ਨੇ ਜਿਨ੍ਹਾਂ ਦੇ ਵੱਡੇ ਵਡੇਰਿਆਂ ਨੂੰ ਸਮੱਸਿਆ ਕਈ ਵਾਰੀ ਇਹ ਚੱਲਦੀ ਰਹਿੰਦੀ ਹੈ, ਉਹ ਇੱਕ ਵੱਖਰੀ ਗੱਲ ਹੈ। ਪਰ ਕੁਝ ਲੋਕ ਨੇ ਜਿਹੜੇ ਖਾਣਾ ਪੀਣੇ ਦੀ ਵਜ੍ਹਾ ਤੋਂ ਜਾਂ ਪ੍ਰਦੂਸ਼ਣ ਦੀ ਵਜ੍ਹਾ ਤੋਂ ਨੱਕ ਬੰਦ ਰਹਿੰਦਾ। ਆਪਾਂ ਕਈ ਵਾਰੀ ਕੋਈ ਚੰਗੇ ਤੋਂ ਚੰਗੇ ਮਨੁੱਖ ਵੀ ਇਸ ਤੋਂ ਬਚੇ ਹੋਏ ਨਹੀਂ ਗੇ ਅਤੇ ਨੱਕ ਬੰਦ ਹੁੰਦਾ ਕਈਆਂ ਦੇ, ਮਤਲਬ ਨਲੀ ਵਗਦੀ ਰਹਿੰਦੀ ਸਿੱਧੇ ਸ਼ਬਦਾਂ ਦੇ ਵਿੱਚ, ਜਾਂ ਲੰਮੇ ਪੈਂਦੇ ਨੇ ਤਾਂ ਕਈ ਵਾਰੀ ਇੱਧਰ ਇੱਕ ਸਾਈਡ ਦੇ ਉੱਪਰ ਜਾਂ ਦੂਜੇ ਪਾਸੇ ਉਹਦੇ ਨੱਕ ਵਗਣ ਲੱਗ ਜਾਂਦਾ, ਤਾਂ ਉਹ ਵਿਚਾਰਿਆਂ ਨੂੰ ਮਤਲਬ ਬੜਾ ਪਰੇਸ਼ਾਨੀ 'ਚੋਂ ਲੰਘਦੇ ਨੇ।
ਹਾਂਜੀ ਹਾਂਜੀ।
ਜੇ ਦਵਾਈਆਂ ਨਾਲ ਇਲਾਜ, ਕਈ ਇਹੋ ਜਿਹੇ ਲੋਕ ਨੇ ਜਿਹੜੇ ਅੱਕ ਜਾਂਦੇ ਨੇ ਦਵਾਈਆਂ ਖਾ ਖਾ। ਕੋਈ ਤੁਹਾਡੇ ਕੋਲ ਹੈ ਕੋਈ ਇਸ?
ਦੇਖੋ ਜੀ, ਇਸ ਤਰ੍ਹਾਂ ਸਾਡੇ ਕੋਲ ਜਿਹੜਾ ਨੱਕ 'ਚੋਂ ਪਾਣੀ ਵਗਣਾ, ਗਲੇ 'ਚ ਰੇਸ਼ਾ ਡਿੱਗਣਾ, ਛਿੱਕਾਂ ਆਉਣੀਆਂ, ਜ਼ੁਕਾਮ ਆਉਣਾ, ਅਸੀਂ 6 ਮਹੀਨੇ ਇਲਾਜ ਕਰਦੇ ਹਾਂ ਉਹਦਾ। 1.5 ਕਣਕ ਦੇ ਦਾਣੇ ਜਿੰਨੀ ਦਵਾਈ ਖਾਣੀ ਹੈ, ਭਸਮਾਂ ਦੀ ਦਵਾਈ ਤਿਆਰ ਕਰਦੇ ਸੀ, 1.5 ਕਣਕ ਦੇ ਦਾਣੇ ਜਿੰਨੀ ਦਵਾਈ ਖਾਣੀ ਆ, 6 ਮਹੀਨੇ ਖਾਣੀ ਆ, ਫਰਕ ਤੁਹਾਨੂੰ ਮਹੀਨੇ 'ਚ ਪੈ ਜਾਣਾ। ਤੇ 6 ਮਹੀਨੇ ਖਾਣੀ ਆ, ਮੁੜ ਕੇ ਜ਼ਿੰਦਗੀ 'ਚ ਨਹੀਂ ਉਹ ਰੇਸ਼ਾ, ਛਿੱਕਾਂ, ਜ਼ੁਕਾਮ ਨਹੀਂ ਹੁੰਦਾ ਉਹਦਾ। ਜਿਹੜਾ ਨੱਕ ਬੰਦ ਹੁੰਦਾ, ਅਸੀਂ ਇੱਕ ਦਵਾਈ ਆਪਣੀ ਤਿਆਰ ਕਰਦੇ ਹਾਂ, ਉਹਦੇ 3-3 ਡਰੋਪ ਪਾਉਣੇ ਆ 2-3 ਦਿਨ, ਹਫ਼ਤਾ ਇੱਕ, ਤੇ ਉਹ ਹਫ਼ਤੇ 'ਚ ਹੀ ਉਹਦਾ ਨੱਕ ਖੁੱਲ੍ਹ ਜਾਂਦਾ, ਨੱਕ ਬੰਦ ਹੋਣੋਂ ਹਟ ਜਾਂਦਾ। ਕਈ ਸਾਡੇ ਕੋਲ ਆਪਣੇ ਉਹਦਾ ਆਪਰੇਸ਼ਨ ਕਰਾ ਕੇ ਆਏ ਆ, ਹੱਡੀ ਵਧੀ ਆ, ਮਾਸ ਵਧਿਆ, ਤੇ ਉਹ ਤਾਂ ਵੀ ਠੀਕ ਨਹੀਂ ਹੋਏ, ਤੇ ਉਹ ਦਵਾਈ ਸਾਡੀਆਂ ਠੀਕ ਹੋ ਜਾਂਦੀ, ਨੱਕ ਖੁੱਲ੍ਹ ਜਾਂਦਾ ਉਹਨਾਂ ਦਾ।
ਤੇ ਜਿਹੜੇ ਕੋਈ ਇਸ ਤਰ੍ਹਾਂ ਸੁਣਿਆ ਸੀ ਵੀ ਡਾਕਟਰ ਵਗੈਰਾ ਵੀ ਤੁਹਾਡੇ ਕੋਲ ਕਿਸੇ ਨੇ ਇਲਾਜ ਕਰਾਇਆ?
ਸਾਡੇ ਕੋਲ ਜੀ ਡਾਕਟਰ ਬਹੁਤ ਠੀਕ ਹੋਏ ਸਾਡੇ ਕੋਲ ਇਸ ਕੰਮ ਵਾਲੇ, ਅਲਰਜੀ ਵਾਲੇ ਬੱਚਿਆਂ ਵਾਸਤੇ ਦਵਾਈ ਲਿਜਾਂਦੇ ਆ, ਆਪਦੇ ਵਾਸਤੇ ਲਿਜਾਂਦੇ ਆ, ਡਾਕਟਰ ਬਹੁਤ ਠੀਕ ਹੋਏ ਆ। ਹੁਣ ਚਲੋ ਨਾਂ ਕੀ ਲੈਣੇ ਡਾਕਟਰਾਂ ਦੇ ਅਸੀਂ, ਬਹੁਤ ਡਾਕਟਰ ਠੀਕ ਹੋਏ ਆ, ਹਜੇ ਵੀ ਆਉਂਦੇ ਬਹੁਤ। ਅੱਛਾ, ਇੱਕ ਇਹ ਦਿਮਾਗੋ ਰੇਸ਼ਾ, ਛਿੱਕਾਂ ਜ਼ੁਕਾਮ ਦੀ ਅਲਰਜੀ ਹੋ ਗਈ।